ਪੁਰਾਣੀਆਂ ਸਰਕਾਰਾਂ ਨੇ। ਪ੍ਰਾਈਵੇਟ 'ਚ ਫੀਸ ਬਹੁਤ ਹੈ, ਪਰ ਮਜਬੂਰੀ ਹੈ। ਵੀਰੋ, ਮੇਰੇ 32 ਦੰਦ ਨੇ, ਰੱਬ ਨੂੰ ਜਾਨ ਦੇਣੀ ਹੈ, ਮੈਂ ਝੂਠ ਨਹੀਂ ਬੋਲਦਾ। ਆ ਅਗਲੇ 6-7 ਮਹੀਨਿਆਂ 'ਚ ਤੁਹਾਡੀ ਮਜਬੂਰੀ ਮਰਜ਼ੀ 'ਚ ਬਦਲ ਜਾਊਗੀ। ਮਤਲਬ ਤੁਹਾਡੀ ਮਰਜ਼ੀ ਹੋਊਗੀ ਇਲਾਜ ਪ੍ਰਾਈਵੇਟ 'ਚ ਕਰਾਉਣਾ ਜਾਂ ਸਰਕਾਰੀ 'ਚ, ਇਲਾਜ ਇੱਕੋ ਜਿਹਾ ਹੋਊਗਾ, ਪਰ ਇੱਧਰਲੇ ਪਾਸੇ ਮੁਫਤ ਹੋਊਗਾ। ਤੁਹਾਡੀ ਮਰਜ਼ੀ ਹੋਊਗੀ ਬੱਚੇ ਨੂੰ ਪ੍ਰਾਈਵੇਟ 'ਚ ਪੜ੍ਹਾਉਣਾ ਜਾਂ ਸਰਕਾਰੀ 'ਚ, ਪੜ੍ਹਾਈ ਇੱਕੋ ਜਿਹੀ ਹੋਊਗੀ, ਪਰ ਇੱਧਰ ਸਰਕਾਰੀ ਵਾਲੇ ਪਾਸੇ ਫੀਸ ਨਹੀਂ ਹੋਊਗੀ। ਇਹ ਬਦਲ ਦੇਣਾ। ਮੈਂ ਕੋਈ ਪੈਸੇ ਕਮਾਉਣ ਨਹੀਂ ਆਇਆ ਰਾਜਨੀਤੀ 'ਚੋਂ, ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਜਨਾਬ। ਪਰਮਾਤਮਾ ਨੇ ਥੋੜੀ ਬਹੁਤ ਕਲਾ ਦਿੱਤੀ ਸੀ, ਹਿੰਦੀ 'ਚ ਵੀ ਚਲੇ ਗਏ ਸੀ, ਜਿੰਨੇ ਮਰਜ਼ੀ ਪੈਸੇ ਕਮਾ ਲੈਂਦੇ। ਪਰ ਮੈਂ ਸੋਚਿਆ ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਉਹ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਬੁਝੀ ਜਾਂਦੀ ਹੈ, ਉਹ punjab ਤੇਰੇ ਸਾਹਮਣੇ ਬਰਬਾਦ ਹੋਈ ਜਾਂਦਾ ਹੈ, ਉਹ ਅਕਾਲੀ ਤੇ ਕਾਂਗਰਸੀ ਲੁੱਟ ਕੇ ਖਾ ਗਏ punjab ਨੂੰ। ਯਾਰ ਕੁਛ ਤਾਂ ਬੋਲ, ਜੇ ਤੂੰ ਨਾ ਬੋਲਿਆ ਅਗਲੀਆਂ ਪੀੜ੍ਹੀਆਂ ਆਪਣੇ ਤੋਂ ਸਵਾਲ ਪੁੱਛਣਗੀਆਂ ਕਿ ਜਦੋਂ punjab ਮਰ ਰਿਹਾ ਸੀ, ਜਦੋਂ punjab ਨੂੰ ਲੁੱਟਿਆ ਜਾ ਰਿਹਾ ਸੀ, ਤੁਸੀਂ ਕੀ ਕਰ ਰਹੇ ਸੀ? ਮੈਂ ਆਪਣਾ ਕੰਮ ਕਾਰ ਛੱਡ ਕੇ ਰਾਜਨੀਤੀ 'ਚ ਆ ਗਿਆ। ਵੀਰੋ, ਗਟਰ ਸਾਫ਼ ਕਰਨਾ ਹੋਵੇ ਤਾਂ ਗਟਰ ਦੇ ਵਿੱਚ ਵੜਨਾ ਪੈਂਦਾ ਹੈ। ਜੇ ਨਰਮੇ ਨੂੰ ਕੋਈ ਸੁੰਡੀ ਲੱਗ ਜੇ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਸੁੰਡੀ ਨਹੀਂ ਹਟਦੀ, ਸਪਰੇਅ ਦੀ ਢੋਲੀ ਲੈ ਕੇ ਅੰਦਰ ਵੜਨਾ ਪੈਂਦਾ ਹੈ। ਔਰ ਹਰ ਦੂਜੀ ਤੀਜੀ ਢੋਲੀ ਤੋਂ ਬਾਅਦ ਨਿੰਬੂ ਪਾਣੀ ਵੀ ਪੀਣਾ ਪੈਂਦਾ ਹੈ। ਸਪਰੇਅ ਚੜ ਜਾਂਦੀ ਹੈ ਕਈ ਵਾਰੀ। ਮੈਂ ਤਾਂ ਕੀਤੀ ਹੋਈ ਹੈ, ਮੈਂ ਤਾਂ ਆਪਣੇ ਹੱਥੀਂ ਕੀਤੀ ਹੋਈ ਹੈ ਜਿਹੜੀ ਆ ਸਪਰੇਅ। ਇਹਨਾਂ ਨੂੰ ਪੁੱਛ ਲਿਓ ਕਿ ਕਦੇ ਕੀ ਢੋਲੀ ਕੀ ਹੁੰਦੀ ਹੈ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਹੈ। ਸੋ ਵੀਰੋ, ਤਾਂ ਕਰਕੇ ਮੈਂ ਰਾਜਨੀਤੀ ਚ ਆਇਆ। ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਅੱਜ 8 ਸਾਲਾਂ 'ਚ, 14 ਚ ਮੈਂ ਆਇਆ ਸੀ, 22 ਚ ਤੁਸੀਂ ਐਡਾ ਵੱਡਾ ਅਹੁਦਾ ਦੇਤਾ ਜਿਹਦੇ ਵਾਸਤੇ ਤਾਂ ਲੋਕ ਕਈ ਜਨਮ ਹੀ ਲੱਗ ਜਾਂਦੇ ਸੀ। ਔਰ ਜਿਹੜੇ ਕਹਿੰਦੇ ਸੀ ਸਾਨੂੰ ਕੋਈ ਹਰਾ ਨਹੀਂ ਸਕਦਾ, ਉਹਨਾਂ ਨੂੰ ਸਿੱਟਿਆ ਤੁਸੀਂ। ਪਤਾ ਕੀ ਹੈ, ਇਹਨਾਂ ਨੂੰ ਇਹ ਪਤਾ ਹੀ ਨਹੀਂ ਸੀ, ਇਹਨਾਂ ਨੇ ਕਦੇ ਜ਼ਿੰਦਗੀ 'ਚ ਸੋਚਿਆ ਹੀ ਨਹੀਂ ਸੀ। ਇਹਨਾਂ ਨੇ ਤਾਂ ਆਪ 'ਚ ਸਮਝੌਤੇ ਕਰ ਲਏ ਸੀ। ਮੈਂ ਆ ਗਿਆ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਆਵਾਂਗੇ ਆਪਾਂ ਦੋਨੇ, ਹੋਰ ਕੋਈ ਹੈ ਨਹੀਂ। ਪਰ ਉਹਨਾਂ ਨੂੰ ਪਤਾ ਨਹੀਂ ਸੀ ਪਿੰਡ ਸਤੌਜ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ 'ਚ ਇੱਕ ਮਹਿੰਦਰ ਮਾਸਟਰ ਦਾ ਮੁੰਡਾ ਵੀ ਹੈ, ਉਹ ਲੋਕਾਂ ਨਾਲ ਗੱਲ ਕਰੂਗਾ। ਜਦੋਂ ਲੋਕਾਂ ਨਾਲ ਗੱਲ ਕੀਤੀ, ਲੋਕਾਂ ਦੀ ਨੇਰੀ ਉੱਠੂਗੀ ਤਾਂ ਬੋਰਡ ਪੱਟੇ ਜਾਣਗੇ, ਬੋਰਡ ਵੱਡੇ ਵੱਡੇ ਬੋਰਡ ਸਿੱਟਿਆ, ਬੋਰਡ।
ਮੈਂ ਕਹਿੰਦਾ ਰਿਹਾ ਨਾ ਕਿ ਬਾਦਲ ਸਾਹਿਬ ਦੀ ਲੰਬੀ ਉਮਰ ਹੋਵੇ, ਵੱਡੇ ਬਾਦਲ ਸਾਹਿਬ ਦੀ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਆ, ਅੱਜ ਹੈ ਨਹੀਂ, ਪਰ ਮੈਂ ਕਹਿੰਦਾ ਰਿਹਾ ਬਾਦਲ ਸਾਹਿਬ ਤੁਹਾਡੀ ਉਮਰ ਲੰਬੀ ਹੋਵੇ ਤਾਂ ਕਿ ਤੁਸੀਂ ਜਾਂਦੇ ਜਾਂਦੇ ਦੁਨੀਆ ਤੋਂ ਪੁੱਤਰ ਮੋਹ ਦੇ ਵਿੱਚ ਪੈ ਕੇ ਜੋ punjab ਦਾ ਤੇ ਆਪਦੇ akali dal ਦਾ ਹਾਲ ਕੀਤਾ, ਉਹਦਾ ਹਸ਼ਰ ਤੁਸੀਂ ਦੇਖ ਕੇ ਜਾਓ, ਦੇਖ ਕੇ ਜਾਓ। ਕੀ ਲੋੜ ਸੀ 94 ਸਾਲ ਦੀ ਉਮਰ 'ਚ ਇਲੈਕਸ਼ਨ ਲੜਨ ਦੀ? ਹਾਰ ਕੇ ਗਏ ਨੇ। ਸ਼ਾਹ ਮੁਹੰਮਦਾ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ? ਕਿਆ ਲੋਕ ਨੇ, ਪਬਲਿਕ ਹੈ। ਅੱਜ ਮੈਂ ਹੰਕਾਰ ਕਰਨ ਲੱਗ ਜਾ ਵੀ ਮੈਂ ਨਾ ਨਾ ਨਾ, ਮੈਂ ਕੁਛ ਵੀ ਨਹੀਂ, ਮੇਰੀ ਕੋਈ ਔਕਾਤ ਨਹੀਂ, ਮੈਂ ਅੰਨਾ, ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਬਸ ਉਹਦਾ ਸ਼ੁਕਰਾਨਾ ਕਰੋ, ਉਹਦਾ ਸ਼ੁਕਰਾਨਾ ਹੀ ਕਰਦੇ ਰਹੋ। ਪਰਮਾਤਮਾ ਜਿਵੇਂ ਰੱਖੀ ਜਾਂਦਾ ਰੱਖੀ ਜਾਏ, ਇੱਜ਼ਤ ਘਟਣ ਨਾ ਦੇਈ, ਭਾਵੇਂ ਵਧਾਈ ਨਾ, ਜਿੰਨੀ ਕੁ ਬਣੀ ਹੈ ਕਾਇਮ ਰੱਖ ਦੀ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ। ਮੁਹੰਮਦ ਬਖਸ਼ ਦੀਆਂ ਲਾਈਨਾਂ ਨੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਵੀਰੋ, ਇਹ ਪਰਮਾਤਮਾ ਨਾਲ ਜੁੜਿਆ ਹੋਈਆਂ ਲਾਈਨਾਂ ਨੇ ਕਿ ਪਰਮਾਤਮਾ ਹਰੇਕ ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਨਹੀਂ ਧਰਦਾ, ਕੋਈ ਕੋਈ ਮੁੜ ਪਈ ਭਰ ਕੇ, ਹਰੇਕ ਦਾ ਨਹੀਂ ਭਰਿਆ ਜ਼ਿੰਮੇਵਾਰੀ ਵਾਲਾ ਘੜਾ, ਕਿਸੇ ਕਿਸੇ ਦਾ ਭਰਿਆ, ਤੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਜਦੋਂ ਜ਼ਿੰਮੇਵਾਰੀ ਵਾਲਾ ਘੜਾ ਸਿਰ ਤੇ ਹੋਵੇ, ਪੈਰ ਡਰ ਡਰ ਕੇ ਧਰਨੇ ਪੈਂਦੇ ਆ, ਡਿੱਗਣ ਦਾ ਖਤਰਾ ਜ਼ਿਆਦਾ ਰਹਿੰਦਾ। ਤਾਂ ਉਹ ਬੰਦੇ ਆ ਜੀ, ਅਸੀਂ ਤਾਂ ਰੱਬ ਨੂੰ ਧਿਆਉਣ ਵਾਲੇ ਬੰਦੇ ਆ ਜੀ, ਅਰਦਾਸ ਕਰਨ ਵਾਲੇ ਬੰਦੇ ਆ, ਪਰਮਾਤਮਾ ਸਾਰਿਆਂ ਦਾ ਭਲਾ ਕਰੇ। ਤੇ ਇਹਨਾਂ ਨੇ ਕਦੇ ਲੋਕਾਂ ਦਾ ਸੋਚਿਆ ਹੀ ਨਹੀਂ, ਟੱਬਰ ਦਾ ਹੀ ਸੋਚਿਆ ਬਸ ਵੀ ਮੇਰੇ ਟੱਬਰ ਦਾ ਭਲਾ ਕਰੀ, ਪਰਮਾਤਮਾ ਭਲਾ ਕਰੀ, ਪਰ ਸ਼ੁਰੂ ਸਾਡੇ ਘਰ ਤੋਂ ਕਰੀ, ਇੱਥੋਂ ਹੈ, ਹੋਰ ਕੋਈ ਨਹੀਂ ਇਹਨਾਂ ਕੋਲੇ ਕੁਛ। ਸਮਝ ਕੀ ਰੱਖਿਆ ਸੀ ਇਹਨਾਂ ਨੇ punjab ਨੂੰ? ਮਰ ਜਾ ਚਿੜੀਏ, ਜਿਉਂ ਜਾ ਚਿੜੀਏ, ਇੱਧਰ ਹੋ ਗਏ, ਇੱਧਰ ਹੋ ਗਏ, ਹੁਣ ਇੱਧਰ ਹੋ ਗਏ। ਆ ਹੁਣ ਫਿਰਦਾ ਉਹ ਜੀਪ ਤੇ ਛਤਰੀ ਜੀ ਲਾਈ ਤੁਹਾਡਾ ਐਮਪੀ। ਮੈਨੂੰ ਤਾਂ ਪਾਰਲੀਮੈਂਟ 'ਚ ਵੀ ਨਹੀਂ ਮਿਲਿਆ ਕਦੇ ਉੱਥੇ, ਨਾ ਇੱਥੇ ਮਿਲਿਆ। ਸੁਖਬੀਰ ਬਾਦਲ ਜੀਪ ਦੇ ਉੱਤੇ ਛਤਰੀ ਲਾ ਰੱਖੀ। ਅੱਛਾ, ਤੈਨੂੰ ਜ਼ਿਆਦਾ ਗਰਮੀ ਲੱਗਦੀ ਹੈ, ਜਿਹੜੇ ਮੂਹਰੇ ਨੇ ਉਹ ਤਾਂ ਗਰਮੀ 'ਚ ਹੀ ਨੇ। ਫਿਰ ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਣ ਵਾਲੇ ਬੰਦੇ ਐ। ਇਹ ਪੁੱਛਦੇ ਐ, "How much is the temperature?" ਉਹ ਜੀ, 40 degree Celsius. Oh my God, it's too hot, too hot.
30 32 ਹੋਇਆ ਤਾਂ ਸਾਨੂੰ ਦੱਸਿਓ, ਉਦੋਂ punjab ਬਚਾਵਾਂਗੇ 2 ਘੰਟਿਆਂ ਵਾਸਤੇ। ਇਹ punjab ਬਚਾਉਣ ਨਿਕਲੇ, ਇਹ ਬੋਰ ਦੇ ਟੋਇਆਂ ਚੋਂ ਨਿਕਲੇ ਹੋਇਆਂ ਨੂੰ ਕੀ ਸਮਝਦੇ ਆ ਇਹ? ਕਦੇ ਜ਼ਿੰਦਗੀ 'ਚ ਕਦੇ ਨੱਕੇ ਤੇ ਬੈਠੇ ਹੋਣ, ਕਦੇ ਪਟੇ ਨੂੰ ਬਰੋਜਾ ਲਾਇਆ ਹੋਵੇ, ਪਤਾ ਲੱਗੇ ਇਹਨਾਂ ਨੂੰ। ਕਦੇ ਆਸ਼ੇ ਟਰੈਕਟਰ ਤੋਂ ਦੋ ਵਾਰੀ ਬਾਂਹ ਤੜਵਾ ਆ, ਟੁੱਟੀ ਹੋਈ ਹੈ, ਆ ਵਿੰਗੀ ਹੈ ਜੀ, ਆਹ ਸਿੱਧੀ ਹੈ। ਉਹ ਐਂ ਆ ਹੈਂਡਲ ਮਾਰਦੇ ਆ, ਜੇ ਟੱਸ ਪਹਿਲਾਂ ਸਿੱਟੀ ਜਾਵੇ, ਚੱਕਰ ਨਾ ਪੈਣ, ਉਹ ਐਂ ਮਾਰਦਾ ਜੀ, ਬਾਂਹ ਨਿਕਲ ਜਾਂਦੀ ਹੈ। ਲੈ ਸੁਖਬੀਰ ਬਾਦਲ ਨੂੰ ਪੁੱਛ ਕੇ ਦੇਖੋ ਟੱਸ ਕੀ ਹੁੰਦੀ ਹੈ। ਉਹ ਕਹਿੰਦਾ ਟੱਸ ਸੇ ਬਸ ਤੋਂ ਸੁਨਾ ਹੈ, ਟੱਸ ਨਹੀਂ ਸੁਨਾ ਹੈ। ਉਹਨੂੰ ਕੀ ਪਤਾ, ਕੀ ਪਤਾ ਇਹਨਾਂ ਨੂੰ ਯਾਰ। ਨਰਮੇ ਦੇ ਟੀਂਡੇ ਪੁੱਛ ਲਿਓ, ਇਹਨੂੰ ਪਤਾ ਹੀ ਨਹੀਂ ਟੀਂਡੇ ਕੀ ਹੁੰਦੇ ਨੇ। ਮੈਂ ਬੁਲਾਏ ਨਹਿਰੀ ਵਿਭਾਗ ਵਾਲੇ, ਮੈਂ ਬੁਲਾਏ ਕਿਸਾਨ, ਫਾਜ਼ਿਲਕਾ ਵਾਲੇ ਆ ਗਏ, ਦੱਸੋ ਵੀ ਕਿਵੇਂ ਕਰਨਾ ਹੈ। ਕਹਿੰਦੇ ਜੀ ਅਪ੍ਰੈਲ ਦੇ ਪਹਿਲੇ ਹਫ਼ਤੇ ਨਰਮਾ ਬੀਜਦੇ ਹਾਂ, ਜੇ 2-3 ਪਾਣੀ ਨਹਿਰ ਦੇ ਪਾਣੀ ਦੇ ਨਾਲ ਲੱਗ ਜਾਣ ਨਰਮੇ ਨੂੰ, ਸੁੰਡੀ ਲੱਗ ਹੀ ਨਹੀਂ ਸਕਦੀ, ਬੂਟਾ ਬਹੁਤ ਤਕੜਾ ਹੋ ਜਾਂਦਾ। ਮੈਂ ਕਿਹਾ 2 ਅਪ੍ਰੈਲ ਨੂੰ, 10 ਅਪ੍ਰੈਲ ਨੂੰ ਜਿੰਨੀ ਨੂੰ ਚਾਹੀਦੀ ਹੈ ਪਾਣੀ ਭੇਜੋ। ਉੱਥੇ ਆਉਂਦਾ ਪਾਣੀ, ਚੱਲ ਪਈਆਂ ਪੁਰਾਣੀਆਂ ਕੱਸੀਆਂ, ਬਿਜਲੀ ਆਉਂਦੀ ਹੈ ਦਿਨੇ। ਕਿਉਂ ਬਈ? ਦੁਨੀਆ ਭਰ ਦੇ ਦਫ਼ਤਰ ਸਾਰੇ ਦਿਨੇ ਲੱਗਦੇ ਨੇ, ਇਹ ਕਿਸਾਨ ਦਾ ਦਫ਼ਤਰ ਹੈ ਜਿਹੜਾ ਰਾਤ ਦੇ 1:30 ਵਜੇ ਲੱਗਦਾ, 2 ਵਜੇ ਲਾਈਟ ਆਊਗੀ ਜੀ। ਲੈ ਦੱਸੋ ਕਿਉਂ ਆਊਗੀ ਵੀ ਦਿਨੇ ਕਿਉਂ ਨਹੀਂ ਆਉਂਦੀ ਲਾਈਟ? ਦਿਨੇ ਆ ਰਹੇ ਮੈਨੂੰ, ਕਿਉਂਕਿ ਮੈਂ ਦੁੱਖ ਹੰਡਾਏ ਹੋਏ ਨੇ। ਮੈਂ ਇੱਕ ਬਲਦ ਵਾਲਾ ਰੇੜਾ ਵੀ ਚਲਾਇਆ ਹੋਇਆ, ਮੈਂ ਚਰੀ ਵੀ ਵੱਢੀ ਹੋਈ ਹੈ, ਤੇ ਮੇਰੀ ਭੈਣ ਤੇ ਮੈਂ ਅਸੀਂ ਦੋਨੇ ਗੇੜਾ ਦਿੰਦੇ ਸੀ, ਮਾਂ ਰੁੱਗ ਲਾਉਂਦੀ ਹੁੰਦੀ ਸੀ, ਅਸੀਂ ਕੜਬ ਦੇ ਟਾਂਡੇ ਕੁਤਰੇ ਹੋਏ ਆ। ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ, ਉਦੋਂ ਪਤਾ ਲੱਗਦਾ ਹੱਥ ਨੇ ਰੋਟੀ ਪੱਕੂ ਜਾਂ ਨਾ ਪੱਕੂ। ਇਹਨਾਂ ਰਜਵਾੜਿਆਂ ਨੂੰ ਕੀ ਪਤਾ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ, ਇਹਨਾਂ ਨੂੰ ਕੀ ਪਤਾ ਵੀ ਕੀ ਹੁੰਦੀ ਹੈ ਗਰੀਬੀ। ਦਲਤਾਂ ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਰਿਹਾ ਮੈਂ, ਕਿਉਂਕਿ ਮੈਨੂੰ ਪਤਾ ਹੈ ਕੋਈ ਪੀਲਾ ਕਾਰਡ ਨੀਲਾ ਕਾਰਡ ਗਰੀਬੀ ਦੂਰ ਨਹੀਂ ਕਰ ਸਕਦਾ। ਇੱਕੋ ਹੀ ਚੀਜ਼ ਹੈ ਜਿਹੜੀ ਗਰੀਬੀ ਦੂਰ ਕਰ ਸਕਦੀ ਹੈ, ਉਹ ਹੈਗੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ। ਉਹਨਾਂ ਦੇ ਬੱਚਿਆਂ ਨੂੰ ਅਫਸਰ ਬਣਾ ਦਿਓ, ਉਹ ਆਪੀ ਗਰੀਬੀਆਂ ਚੱਕ ਦੇਣਗੇ ਉਹਨਾਂ ਦੇ ਘਰਾਂ ਦੀਆਂ। ਕੰਮੀਆਂ ਦਾ ਵਿਹੜਾ ਗਾਉਂਦਾ ਰਿਹਾ ਸੰਤ ਰਾਮ ਉਦਾਸੀ ਦਾ। ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਵੀਰੋ, ਜਦੋਂ ਮੈਂ ਪਿੰਡ ਜਾਂਦਾ ਆਪਣੇ ਸਤੌਜ, ਮੈਂ ਕਦੇ ਭਗਵੰਤ ਮਾਨ ਕਲਾਕਾਰ ਪਹਿਲਾਂ ਵੀ ਜਾਂ ਹੁਣ ਭਗਵੰਤ ਮਾਨ ਮੁੱਖ ਮੰਤਰੀ ਬਣ ਕੇ ਨਹੀਂ ਜਾਂਦਾ। ਮੈਂ ਉਸ ਪਿੰਡ ਦਾ ਪੁੱਤ ਭਤੀਜਾ, ਛੋਟਾ ਵੱਡਾ ਭਾਈ ਹਾਂ, ਮੈਂ ਉਹ ਬਣ ਕੇ ਜਾਂਦਾ। ਚਾਚੀਆਂ ਤਾਈਆਂ ਸਾਡੀਆਂ ਜਿਹੜੀਆਂ ਸਾਡੇ ਖੇਤਾਂ 'ਚ ਦਿਹਾੜੀਆਂ ਕਰਦੀਆਂ, ਉਹਨਾਂ ਨੂੰ ਸਭ ਤੋਂ ਪਹਿਲਾਂ ਮਿਲਦਾ ਮੈਂ।
ਔਰ ਇੰਨੀਆਂ ਖੁਸ਼ ਨੇ ਕਿ ਪੁੱਤ ਤੂੰ ਸਾਨੂੰ ਹਜੇ ਵੀ ਯਾਦ ਰੱਖਿਆ ਹੋਇਆ। ਮੈਂ ਕਿਹਾ ਮੈਂ ਯਾਦ ਹੀ ਤੁਹਾਨੂੰ ਰੱਖਿਆ ਹੋਇਆ, ਤੁਹਾਡੇ ਕਰਕੇ ਤਾਂ ਆਇਆ ਮੈਂ। ਗਰੀਬਾਂ ਦਾ ਭਲਾ ਕਰਨ ਵਾਸਤੇ ਸਰਕਾਰ ਬਣੀ ਹੈ, ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। 1 ਰੁਪਈਏ ਦਾ ਮੇਰੇ ਤੇ ਇਲਜ਼ਾਮ ਲਾ ਦਿਓ, 1 ਰੁਪਈਏ। 2.25 ਸਾਲ ਹੋ ਗਏ। ਨਹੀਂ, ਮੁੱਖ ਮੰਤਰੀ ਕਰੋੜਾਂ ਰੁਪਈਆ ਇਕੱਠਾ ਕਰ ਸਕਦਾ ਹੈ ਵੀ ਚੱਲ ਸਾਈਨ ਹੀ ਕਰਨੇ ਆ, ਫਿਰ ਕੀ ਹੁੰਦਾ। ਨਾ, ਮੇਰੇ ਕੋਲ ਟੋਲ ਪਲਾਜ਼ੇ ਵਾਲੇ ਆਏ, ਸਾਨੂੰ 300 ਦਿਨ ਵਧਾ ਦਿਓ ਜੀ, 450 ਦਿਨ ਵਧਾ ਦਿਓ ਜੀ। ਮੈਂ ਕਿਹਾ ਚੁੱਪ ਕਰਕੇ ਬੋਰੀ ਬਿਸਤਰਾ ਬੰਨੋ, ਤੁਹਾਡਾ ਕੱਚਾ ਮਾਲ ਲੱਗਦਾ, ਪੈਸੇ ਹੀ ਫੜਦੇ ਹੋ ਇੱਧਰਲਿਆਂ ਤੋਂ ਵੀ ਉੱਧਰਲਿਆਂ ਤੋਂ ਵੀ। ਚਲੋ ਸ਼ਾਬਾਸ਼, 16 ਟੋਲ ਪਲਾਜ਼ੇ ਬੰਦ ਕਰਤੇ। ਅੱਜ ਪੰਜਾਬ ਦਾ, ਪੰਜਾਬੀਆਂ ਦਾ 58,77,000, 58,77,000 ਹਰ ਰੋਜ਼ ਦਾ ਪੰਜਾਬੀਆਂ ਦਾ ਜੇਬ ਦਾ ਖਰਚਾ ਬਚਦਾ, ਕਿਉਂਕਿ ਟੋਲ ਪਲਾਜ਼ੇ ਬੰਦ ਕਰਦੇ ਨੇ। ਤੁਸੀਂ ਵੀ 200-250 ਦੇ ਕੇ ਜਾਂਦੇ ਹੋ, ਆ ਦੋ ਚਾਰ ਰਹਿ ਗਏ ਬਸ, ਇਹਨਾਂ ਤੇ ਮੇਰੀ ਨਿਗਾਹ ਬਸ, ਹੱਥਾਂ 'ਚ ਚੁੱਕੀ ਬੈਠਾ ਮੈਂ, ਥੋੜ੍ਹਾ ਜਿਹਾ ਮੌਕਾ ਮਿਲੇ ਦੇਖਦੇ ਜਾਓ ਤੁਸੀਂ। ਐਂ ਇਹਨਾਂ ਦਾ ਕਰਨਾ, ਪਹਾੜਾਂ 'ਚ ਪਾਈ ਬੈਠੇ ਆ ਇਹ ਸੁੱਖ ਵਿਲਾਸ, ਆਹ ਐਡੇ ਹੋਟਲ ਪਾਈ ਬੈਠੇ ਆ। ਇਹ ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਇਹ ਲੋਕਾਂ ਦੇ ਪੈਸੇ ਦੇ ਬਣੇ ਹੋਏ ਆ, ਇਹ ਲੋਕਾਂ ਦੇ ਪੈਸੇ ਲੁੱਟ ਕੇ ਬਣੇ ਹੋਏ ਆ। ਸੁੱਖ ਵਿਲਾਸ, ਇਹ ਹੋਟਲ ਫਲਾਨੇ ਧਮਕੇ, ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਔਰ ਕਬਜ਼ੇ 'ਚ ਲੈ ਕੇ ਢਾਉਣਾ ਨਹੀਂ, ਢਾਉਣੇ ਨਹੀਂ ਹੈਗੇ, ਸਕੂਲ ਬਣਾ ਦਾਂਗੇ। ਸੁੱਖ ਵਿਲਾਸ ਦੇ ਹਰੇਕ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੈ, ਸਵਿਮਿੰਗ ਪੂਲ। 7 ਲੱਖ ਰੁਪਇਆ ਕਿਰਾਇਆ ਦਾ ਕਿਰਾਇਆ ਹੈ, 7 ਲੱਖ। ਤੇ ਜੇ ਵੱਡਾ ਕਮਰਾ ਲੈਣਾ ਉਹਦਾ 12-13 ਲੱਖ ਰੁਪਇਆ ਕਿਰਾਇਆ ਹੈ। ਹਰੇਕ ਕਮਰੇ ਦਾ ਪ੍ਰਾਈਵੇਟ ਪੂਲ ਹੈ। ਤੇ ਆਪਾਂ ਸਕੂਲ ਬਣਾ ਕੇ ਨਾਲੇ ਆਪਣੇ ਕੋਲ ਨਾਰਾ ਬਹੁਤ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ, ਵਧੀਆ ਬਣ ਜੂਗਾ। ਸਹੀ ਹੈ ਨਾ? ਲੜੀ ਜਾਣ ਬਾਅਦ ਚ, ਲੜੀ ਜਾਣ ਬਾਅਦ ਚ ਹਾਈ ਕੋਰਟਾਂ 'ਚ ਤੇਰਾ ਸਕੂਲ ਖੋਲ ਦੋ ਉੱਥੇ। ਇਹਨਾਂ ਨੇ ਸਮਝਿਆ ਕੀ ਹੋਇਆ ਇਹਨਾਂ ਨੇ? ਸੋ ਵੀਰੋ, ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ। ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ। ਮੇਰੇ ਵਰਗੇ ਨੂੰ ਕਿਹਾ ਕਿਸੇ ਨੇ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰਿਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ। ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਵੀਰੋ, ਜੇ ਗੁਰੂ ਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਫਿਰ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਕਿਹੜੀ ਹਲਾਲ ਦੀ ਹੈ, ਕਿਹੜੀ ਹਰਾਮ ਦੀ ਹੈ? ਹਰ ਗੱਲ ਪੈਸੇ ਪਿੱਛੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਹੋਇਆ ਕਿ ਜੇ ਗਰੀਬ ਦਾ ਭਲਾ ਕਰਤਾ, ਗਰੀਬ ਦੀ ਹਾਂ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਹੈ। ਗਰੀਬਾਂ ਦੀ ਬਦਦੁਆ ਨਾ ਲਓ। ਇਹਨਾਂ ਨੇ ਲਈਆਂ ਹੀ ਗਰੀਬਾਂ ਦੀਆਂ ਬਦਦੁਆਵਾਂ ਨੇ, ਤਾਈਓ ਆਹ ਹਾਲਤ ਹੋ ਗਈ ਹੁਣ। ਉਹ ਮਜੀਠੀਏ ਨਾਲ, ਸੁਖਬੀਰ ਨਾਲ ਗੱਡੀ 'ਚ ਬੈਠਣ ਨੂੰ ਬੰਦਾ ਨਹੀਂ ਲੱਭਦਾ। ਅਗਲਾ ਕਹਿੰਦਾ ਜੇ ਫੇਸਬੁੱਕ ਤੇ ਫੋਟੋ ਆ ਗਈ ਗਾਲਾਂ ਪੈਣਗੀਆਂ ਥੱਲੇ। ਆਹ ਹਾਲਤ ਹੈ ਇਹਨਾਂ ਦੀ। ਸੋ ਵੀਰੋ, ਮੈਂ ਤਾਂ ਤੁਹਾਡੇ ਵਰਗਾ ਐਂ ਆ ਔਰ ਐਂ ਰਹੂੰ। ਮੇਰੇ 'ਚ ਬਦਲਾਅ ਕਾਹਦਾ ਆ ਜਾਊਗਾ? ਪੱਤਰਕਾਰ ਮੈਨੂੰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਉਹ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਗਏ, ਤੁਹਾਡਾ ਕਿਉਂ ਨਹੀਂ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਮੈਨੂੰ ਤਾਂ ਤੁਸੀਂ ਪਹਿਲਾਂ ਹੀ ਪਿਆਰ ਦਿੱਤਾ ਇੰਨਾ ਹੀ। ਸੋ ਇਹਨਾਂ ਤੋਂ ਬਚ ਕੇ ਵੀ ਰਹਿਣਾ। ਲਾਲਚ ਦੇਣ ਆਉਣਗੇ ਤੁਹਾਨੂੰ, ਪੈਸੇ ਬਹੁਤ ਹੈ ਇਹਨਾਂ ਕੋਲੇ, ਤੁਹਾਡੇ ਹੀ ਨੇ। ਜੇ ਤੁਹਾਡੇ ਕੋਲੇ ਆਏ ਵੋਟਾਂ ਤੋਂ ਪਹਿਲਾਂ ਤੁਹਾਨੂੰ ਪੈਸੇ ਦੇਣ ਲੱਗੇ ਵੀ 5 ਵੋਟਾਂ ਨੇ, ਆ ਚੱਕੋ ਇੰਨੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਬੱਲੂਆਣੇ ਵਾਲਿਓ, ਜਵਾਬ ਨਾ ਦਿਓ, ਲੈ ਲਿਓ। ਲక్ష్ਮੀ ਨਹੀਂ ਮੋੜੀ ਦੀ ਹੁੰਦੀ, ਲక్ష్ਮੀ ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ, ਤੁਹਾਡੇ ਹੀ ਨੇ। ਬਸ ਇਹ ਪੈਸੇ ਫੜ ਕੇ ਕਹਿ ਦਿਓ ਵੀ ਹਾਂ। ਤੇ 1 ਜੂਨ ਨੂੰ ਪੋਲਿੰਗ ਸਟੇਸ਼ਨ ਤੇ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ, ਇਹ ਤਾਂ ਬਹੁਤ ਸਮਝਦਾਰ ਇਲਾਕਾ ਵੀ, ਇਲਾਕਾ ਹੀ ਬੜਾ ਸਮਝਦਾਰ ਹੈ। ਬਰਾੜ ਸਾਹਿਬ ਜਿੱਤ ਗਏ ਤੁਸੀਂ, ਸਮਝਦਾਰ ਇਲਾਕਾ ਹੈ। ਸੋ ਵੀਰੋ, ਇਹਨਾਂ ਤੋਂ ਖਹਿੜਾ ਛੁਡਾਉਣਾ ਬਹੁਤ ਜ਼ਰੂਰੀ, ਬਹੁਤ ਜ਼ਰੂਰੀ। ਮੈਨੂੰ ਪੱਤਰਕਾਰ ਕਹਿੰਦੇ ਜੀ ਕਿੰਨਾ ਕੁ ਨੁਕਸਾਨ ਕਰਤਾ ਹੋਣਾ ਭ੍ਰਿਸ਼ਟਾਚਾਰੀਆਂ ਨੇ ਆਪਣੇ ਮੁਲਕ ਦਾ। ਮੈਂ ਕਿਹਾ ਵੀ ਕੀ ਮਤਲਬ? ਕਹਿੰਦੇ 70 ਸਾਲ 'ਚ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਭ੍ਰਿਸ਼ਟਾਚਾਰੀਆਂ ਕਰਕੇ ਆਪਣੇ ਮੁਲਕ ਦਾ। ਮੈਂ ਕਿਹਾ ਜੀ ਸਾਡੇ ਪਿੰਡ ਕਸਤੂਰੀ ਲਾਲ ਦੀ ਦੁਕਾਨ ਹੈ, ਲਾਲਾ ਜੀ ਨੇ ਕਸਤੂਰੀ ਲਾਲ, ਉਹਨਾਂ ਦੀ ਦੁਕਾਨ ਚੋਰੀ ਹੋ ਗਈ। ਰਾਤ ਨੂੰ ਕੋਈ ਕੰਧ 'ਚ ਪਾੜ ਜਿਹਾ ਲਾ ਕੇ ਗੱਲਾ ਗੁੱਲਾ ਚੱਕ ਕੇ ਲੈ ਗਏ। ਅਗਲੇ ਦਿਨ ਨੂੰ ਕਸਤੂਰੀ ਜੀ ਨੇ ਪੁਲਿਸ ਕੋਲੇ ਰਿਪੋਰਟ ਲਿਖਾਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ, ਲੋਹੜੀ ਵਾਲੇ ਦਿਨ ਸੀ ਜਨਵਰੀ ਦੇ। ਗੱਚਕ ਵਾਲੀ ਬੋਰੀ, ਗੁੜ ਦੀ ਗੱਚਕ ਤੇ ਰਿਓੜੀਆਂ ਐ ਕਿਨਾਰੇ ਜੀ ਮੋੜ ਕੇ ਰੱਖਤੀ, ਗੁੜ ਖੰਡ ਵਾਲੀ ਤਿਲਾਂ ਵਾਲੀ ਗੱਚਕ ਜੀ ਐ ਰੱਖਤੀ। ਪਿੰਡ 'ਚ ਪਤਾ ਲੱਗ ਗਿਆ ਵੀ ਕਸਤੂਰੀ ਦੇ ਚੋਰੀ ਹੋ ਗਈ। ਮੈਨੂੰ ਜਿਹੜਾ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਕਿ ਨੁਕਸਾਨ ਕਿੰਨਾ ਕੁ ਹੋ ਗਿਆ, ਉਹਦਾ ਮੈਂ ਜਵਾਬ ਦਿੱਤਾ ਹੈ। ਮੈਂ ਕਿਹਾ ਵੀ ਪਿੰਡ ਦੇ ਲੋਕ ਪਤਾ ਲੈਣ ਆਉਣ ਲੱਗੇ, ਅਫਸੋਸ ਕਰਨ ਆਉਣ ਲੱਗੇ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਦੋ ਪਾ ਕੇ ਮੂੰਹ 'ਚ, ਬਈ ਕਸਤੂਰੀ ਬਹੁਤ ਮਾੜੀ ਗੱਲ ਹੋ ਗਈ ਯਾਰ, ਮੈਨੂੰ ਤਾਂ ਪਤਾ ਲੱਗਾ ਜਦੋਂ ਮੈਂ ਕਿਹਾ ਚੱਲ ਮੈਂ ਜਾ ਕੇ ਆਵਾਂ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ, ਗੱਚਕ ਵਾਲੀ ਬੋਰੀ ਚੋਂ ਭਰ ਕੇ ਮੂੰਹ 'ਚ ਪਾ ਕੇ, ਬਈ ਬੜਾ ਮਾੜਾ ਹੋ ਗਿਆ ਯਾਰ ਕਸਤੂਰੀ। 2 ਵਜੇ ਪਿੰਡ ਦਾ ਸਰਪੰਚ ਵੀ ਆ ਗਿਆ, ਉਹ ਕਿਤੇ ਗਿਆ ਹੋਇਆ ਸੀ, ਵਾਂਢੇ ਗਿਆ ਸੀ ਇੱਧਰ ਉੱਧਰ। ਉਹ ਕਹਿੰਦਾ ਮੈਂ ਵੀ ਪਤਾ ਲੈ ਆਵਾਂ ਯਾਰ, ਅਫਸੋਸ ਕਰਿਆ ਆਵਾਂ। ਸਰਪੰਚ ਨੇ ਵੀ ਰਿਉੜੀਆਂ ਵਾਲੀ ਬੋਰੀ ਚੋਂ ਭਰੀ ਮੁੱਠੀ, ਨਾਲ ਹੀ ਬਹਿ ਗਿਆ ਗੱਦੀ ਤੇ ਕਸਤੂਰੀ ਦੇ, ਤਿੰਨ ਚਾਰ ਰਿਉੜੀਆਂ ਮੂੰਹ 'ਚ ਪਾ ਕੇ ਕਹਿੰਦਾ ਕਸਤੂਰੀ ਯਾਰ ਬਹੁਤ ਮਾੜਾ ਹੋ ਗਿਆ। ਕਸਤੂਰੀ ਕਿੰਨਾ ਕੁ ਨੁਕਸਾਨ ਹੋ ਗਿਆ ਬਈ? ਲਾਲਾ ਕਸਤੂਰੀ ਲਾਲ ਜੀ ਕਹਿੰਦੇ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ, ਅੱਧਾ ਹਜੇ ਆਊ ਪਤਾ ਲੈਣ। ਜਿਹੜਾ ਹੁੰਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਮੁੱਠੀ ਚੋਂ ਬੋਰੀ ਚੋਂ ਭਰ ਕੇ ਮੁੱਠੀ ਖਾ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਉਹ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਫਿਰ ਅਜੇ ਚੱਲੀ ਜਾਂਦਾ ਜੀ, ਇਹ ਤਾਂ ਜਦੋਂ ਆਥਣੇ ਸਾਰਾ ਪਿੰਡ ਪਤਾ ਲੈ ਹਟਿਆ ਉਦੋਂ ਹਿਸਾਬ ਲਾਵਾਂਗੇ ਜੀ। ਮੈਂ ਕਿਹਾ ਭ੍ਰਿਸ਼ਟਾਚਾਰੀਆਂ ਨੇ ਦੇਸ਼ ਦਾ ਕਿੰਨਾ ਨੁਕਸਾਨ ਕਰਤਾ, ਉਹ ਇਹ ਤਾਂ ਹਜੇ ਚੱਲੀ ਜਾਂਦਾ, ਜਦੋਂ ਕੇਜਰੀਵਾਲ ਵਰਗਾ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਮੁਲਕ ਦਾ, ਉਦੋਂ ਹਿਸਾਬ ਲਾਵਾਂਗੇ ਕਿੰਨਾ ਨੁਕਸਾਨ। ਸੋ ਵੀਰੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡਾ ਪਿਆਰ ਮਿਲ ਰਿਹਾ, ਇਹ ਮੈਨੂੰ ਥੱਕਣ ਨਹੀਂ ਦਿੰਦਾ। ਰਾਤ ਮੈਂ ਝੁਨੀਰ ਸੀ, ਅੱਜ ਸਵੇਰੇ ਬਹੁਤ ਲੋਕ ਮਿਲਣ ਵਾਲੇ ਆਏ ਬਠਿੰਡੇ, ਇੱਥੇ ਹਾਂ। ਇਹ ਤੋਂ ਬਾਅਦ ਬਠਿੰਡੇ ਰੋਡ ਸ਼ੋਅ ਹੈ ਸ਼ਾਮ ਨੂੰ, ਕੱਲ੍ਹ ਨੂੰ ਫੇਰ ਉੱਧਰ ਮਾਝੇ ਵਾਲਾ। ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡ ਰਹੇ।
ਔਰ ਮਿਲਦਾ ਲੋਕਾਂ ਨੂੰ ਮੈਂ ਹੱਥ ਮਿਲਾ ਕੇ। ਪਹਿਲੀ ਵਾਰ ਹੋਇਆ ਕਿ ਲੋਕ ਆਪਣੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਪਹਿਲੀ ਵਾਰ ਹੋਇਆ ਕਿ ਮਾਵਾਂ ਐਂ ਹੱਥ ਦੇ ਕੇ ਗੱਡੀ ਰੋਕ ਲੈਂਦੀ ਹੈ ਮੇਰੀ, ਔਰ ਮੈਂ ਰੋਕ ਵੀ ਜਾਂਦਾ। ਆਹ ਚੀਜ਼ ਹੈ। ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ, ਮੇਰੀ ਮਾਂ ਨੂੰ ਜ਼ਿਆਦਾਤਰ ਪਿੰਡ ਰਹਿੰਦੀ ਹੈ ਬੇਬੇ, ਉਹਦਾ ਦਿਲ ਨਹੀਂ ਲੱਗਦਾ ਸ਼ਹਿਰ 'ਚ। ਉੱਥੇ ਆਮ ਤੌਰ ਤੇ ਆਪਣੀਆਂ ਮਾਵਾਂ ਦਾ ਪਿੰਡਾਂ 'ਚ ਹੀ ਦਿਲ ਲੱਗਦਾ, ਕਿਉਂਕਿ ਸ਼ਹਿਰਾਂ 'ਚ ਕੋਈ ਆਪਸ 'ਚ ਮਿਲਦਾ ਨਹੀਂ, ਫਿਰ ਚੁਗਲੀਆਂ ਚਗਲੀਆਂ ਵੀ ਨਹੀਂ ਹੁੰਦੀਆਂ, ਐਵੇਂ ਪਥਰੀ ਹੋਣ ਦਾ ਡਰ ਰਹਿੰਦਾ ਹੈ। ਤਾਂ ਬੇਬੇ ਕੋਲੇ ਆ ਗਿਆ ਕੋਈ ਪੱਤਰਕਾਰ ਪਿੰਡ ਉਹਦੀ ਇੰਟਰਵਿਊ ਕਰਨ। ਉਹ ਇੰਟਰਵਿਊ ਕਰੀ ਜਾਂਦੀ ਹੈ ਤਾਂ ਪਿੱਛੇ ਕੰਧ ਦੇ ਉੱਤੇ ਇੱਟਾਂ ਜਿਹੀਆਂ ਜਿਹੜੀਆਂ ਨੇ ਉਹ ਖਰਾਬ ਜਿਹੀਆਂ ਹੋਈਆਂ ਹੋਈਆਂ, ਟੀਪ ਜੀ ਉਧੜੀ ਪਈ ਹੈ ਸਾਡੇ ਘਰ ਦੀ। ਉਹ ਪੱਤਰਕਾਰ ਕਹਿੰਦਾ ਜੀ ਹੁਣ ਤਾਂ ਤੁਸੀਂ ਮੁੱਖ ਮੰਤਰੀ ਦੀ ਮਾਂ ਬਣ ਗਏ, ਆਹ ਕੰਧ ਦਾ ਕੀ ਹਾਲ ਹੈ, ਕੰਧ ਤਾਂ ਠੀਕ ਕਰਾ ਲਓ, ਪਲਸਤਰ ਕਰਾ ਲਓ। ਤਾਂ ਮੇਰੀ ਮਾਂ ਕਹਿੰਦੀ ਪੁੱਤ ਇੱਥੇ ਨਹੀਂ ਮੈਂ ਆਪਦੇ ਜਿਉਂਦੇ ਜੀ ਹਥੌੜਾ ਚੱਲਣ ਦਿੰਦੀ। ਜੇ ਭਗਵੰਤ ਨੇ ਆਪਦਾ ਕੋਈ ਘਰ ਪਾਉਣਾ ਪਿੰਡ, ਆਪਦਾ ਖੇਤ ਪਾ ਲੇ, ਐਸ ਘਰ 'ਚ ਮੈਂ ਹਥੌੜਾ ਨਹੀਂ ਚੱਲਣ ਦੇਣਾ। ਉਹ ਪੱਤਰਕਾਰ ਕਹਿੰਦੇ ਜੀ ਕਿਉਂ ਨਹੀਂ ਚੱਲਣ ਦੇਣਾ, ਕੀ ਕਾਰਨ? ਦੇਖੋ ਮਾਂ ਦੀ ਕਿੱਥੇ ਤੱਕ ਸੋਚ ਹੁੰਦੀ ਹੈ। ਕਹਿੰਦੀ ਪੁੱਤ ਕੀ ਪਤਾ ਕਿਹੜੀ ਕਰਮਾਂ ਵਾਲੀ ਇੱਟ ਇਸ ਘਰ 'ਚ ਲੱਗੀ ਹੋਈ ਹੈ ਜਿਹਨੇ ਮੇਰੇ ਪੁੱਤ ਨੂੰ ਐਡੇ ਵੱਡੇ ਰਾਜ ਭਾਗ ਤੇ ਐਡੇ ਵੱਡੇ ਅਹੁਦੇ ਤੇ ਬਿਠਾਤਾ। ਜੇ ਮੈਂ ਹਥੌੜਾ ਚਲਾਤਾ ਤਾਂ ਸਮਝ ਲੈ ਮੈਂ ਆਪਣੀ ਕਿਸਮਤ ਤੇ ਹਥੌੜਾ ਚਲਾਉਂਗੀ। ਆਹ ਸੋਚ ਹੈ ਆਪਣੇ ਮਾਵਾਂ ਦੀ, ਆਪਣੇ ਬਜ਼ੁਰਗਾਂ ਦੀ ਕਿ ਅਸੀਂ ਭਾਈ ਜੱਦੀ ਘਰਾਂ 'ਚ ਰਹਿਣ ਵਾਲੇ ਹਾਂ, ਅਸੀਂ ਜੜ੍ਹਾਂ ਨਾਲ ਜੁੜੇ ਹੋਏ ਬੰਦੇ ਹਾਂ। ਇਹਨਾਂ ਨੂੰ ਕੀ ਪਤਾ, ਮਹਿਲਾਂ 'ਚ ਰਹਿਣ ਵਾਲੇ ਇਹਨਾਂ ਨੂੰ ਕੀ ਪਤਾ ਕੀ ਹੁੰਦਾ ਉਹ ਘਰ ਜਿਹੜਾ ਆਪ ਪਾਇਆ ਹੋਵੇ, ਜਿਹਦੀ ਟੀਪ ਆਪ ਕਰਾਈ ਹੋਵੇ, ਜਿਹਦਾ ਢੂਲਾ ਆਪ ਲਾਇਆ ਹੋਵੇ, ਇਹਨੂੰ ਪਤਾ ਹੀ ਨਹੀਂ। ਇਸ ਕਰਕੇ ਮੈਂ ਕਹਿਣ ਆਇਆ, ਫਿਰੋਜ਼ਪੁਰ ਦਾ ਰਿਕਾਰਡ ਤੋੜ ਦਿਓ। ਬਠਿੰਡੇ ਵਾਲੇ ਤਿਆਰ ਬੈਠੇ ਆ। ਇੱਕ ਨਾ ਬੱਸ ਦੇ ਵਿੱਚ ਲੜਾਈ ਹੋ ਗਈ, ਬੰਦੇ ਨੇ ਥੱਪੜ ਮਾਰਿਆ ਦੂਜੇ ਬੰਦੇ ਦੇ। ਉਹ ਦੂਜਾ ਬੰਦਾ ਕਹਿੰਦਾ ਚੱਲ ਠੀਕ ਹੈ, ਤੂੰ ਮੇਰੇ ਤਾਂ ਮਾਰ ਲਿਆ, ਮੇਰੇ ਘਰ ਵਾਲੇ ਦੇ ਮਾਰ ਕੇ ਦਿਖਾ। ਉਹਨੂੰ ਉਹਦੇ ਘਰ ਵਾਲੇ ਦੇ ਮਾਰਤਾ ਥੱਪੜ। ਕਹਿੰਦਾ ਇਹਦੇ ਤਾਂ ਮਾਰਤਾ, ਆਹ ਸਾਡਾ ਜਵਾਈ ਹੈ, ਲੈ ਇਹਦੇ ਮਾਰ ਕੇ ਦਿਖਾ। ਉਹਨੂੰ ਉਹਦੇ ਜਵਾਈ ਦੇ ਮਾਰਤਾ। ਕਹਿੰਦਾ ਮੇਰੇ ਜਵਾਈ ਦੇ ਤਾਂ ਮਾਰਤਾ, ਆਹ ਮੇਰਾ ਸਾਲਾ ਹੈ, ਲੈ ਇਹਦੇ ਮਾਰ ਕੇ ਦਿਖਾ। ਉਹਨੂੰ ਉਹਦੇ ਮਾਰਤਾ। ਉਹ ਕਹਿੰਦਾ ਧੰਨਵਾਦ ਜੀ, ਬਹੁਤ ਮਿਹਰਬਾਨੀ। ਉਹ ਬੰਦਾ ਕਹਿੰਦਾ ਯਾਰ ਮੈਂ ਤੇਰੇ ਨਾਲ ਲੜਿਆ ਸੀ, ਤੂੰ ਇਹਨਾਂ ਦੇ ਕਿਉਂ ਥੱਪੜ ਮਰਵਾ ਲਏ? ਉਹ ਕਹਿੰਦਾ ਘਰੇ ਜਾ ਕੇ ਇਹ ਤਾਂ ਨਹੀਂ ਕਹਿਣਗੇ ਵੀ ਤੇਰੇ ਇਕੱਲੇ ਦੇ ਵੱਜਿਆ, ਮੈਂ ਕਹੂੰਗਾ ਤੁਹਾਡੇ ਸਾਰਿਆਂ ਦੇ ਵੱਜਿਆ। ਵੀਰੋ ਕੱਲੀ ਹਰਸਿਮਰਤ ਕੌਰ ਰਹਿ ਗਈ ਇਹਨਾਂ ਦੇ ਟੱਬਰ 'ਚ ਜਿਹੜੀ ਹਾਰੀ ਨਹੀਂ। ਬਸ 4 ਜੂਨ ਨੂੰ ਜਦੋਂ ਆਪਸ 'ਚ ਗੱਲ ਕਰਨਗੇ ਸਾਲੇ ਜਵਾਈ ਜੀਜੇ ਭਤੀਜੇ ਇਕੱਠੇ ਹੋ ਕੇ ਵੀ ਤੂੰ ਹਾਰ ਗਿਆ, ਦੂਜਾ ਕਹੂ ਤੂੰ ਕਿਹੜਾ ਜਿੱਤ ਗਿਆ, ਤੂੰ ਕਿਹੜਾ ਹਾਰ ਗਿਆ।
ਸਹੀ ਹੈ ਨਾ? ਦੋਨੇ ਹੱਥ ਉੱਪਰ ਕਰਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜੀ ਜਿਹੀ ਹੋਰ ਉੱਚੀ ਪਹੁੰਚਣ, ਇੱਧਰ ਇੱਧਰ ਪਹੁੰਚਣ, ਬਾਦਲਾਂ ਕਰੀ, ਲੰਬੀਆਂ ਕਰੀ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਕਿਹੜੇ ਸ਼ਬਦਾਂ ਨਾਲ ਮੈਂ ਧੰਨਵਾਦ ਕਰਾਂ, ਮੇਰੇ ਰੋਮ ਰੋਮ ਕਰਜ਼ਈ ਹੈ। ਬਹੁਤ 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 ਧੰਨਵਾਦ, ਇੰਨੇ ਮਾਣ ਸਤਿਕਾਰ ਨਾਲ ਸੁਣਿਆ ਗਰਮੀ ਦੇ ਬਾਵਜੂਦ। ਆਰਾਮ ਨਾਲ ਜਾਇਓ, ਹੌਲੀ ਜਾਇਓ। ਬਜ਼ੁਰਗ ਵੀ ਨੇ, ਮਾਵਾਂ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ। ਦੁਬਾਰੇ ਫੇਰ ਆਉਂਗਾ, ਜਦੋਂ ਬੁਲਾਓਗੇ ਮੈਂ ਆਉਂਗਾ। ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ। ਮੈਂ ਹੁਣ ਬੇਨਤੀ ਕਰੂੰਗਾ ਬਰਾੜ ਸਾਹਿਬ ਤੇ aam aadmi party, ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਬਹੁਤ ਬਹੁਤ ਧੰਨਵਾਦ ਬੱਲੂਆਣਾ, ਬਹੁਤ ਬਹੁਤ ਧੰਨਵਾਦ।